ਗੋਲੀਆਂ, ਗੋਲੀਆਂ, ਗੋਲੀਆਂ! Jaggu bhagwanpuria ਦੀ ਮਾਂ ਨੂੰ ਮਾਰ ਗਏ ਗੋਲੀਆਂ। ਪੁੱਤ ਦਾ ਬਦਲਾ ਮਾਂ ਤੋਂ। ਮਾਂ ਦੇ ਨਾਲ ਨਾਲ ਗੱਡੀ ਚਲਾ ਰਹੇ ਇੱਕ ਸ਼ਖਸ ਦੀ ਵੀ ਹੋ ਗਈ ਹੈ ਮੌਤ। ਦੱਸਿਆ ਜਾ ਰਿਹਾ ਹੈ ਕਿ jaggu bhagwanpuria ਦੀ ਮਾਂ ਤੇ ਗੱਡੀ ਚਲਾ ਰਹੇ ਡਰਾਈਵਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਸੋ ਇਹ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ 'ਚ ਦਿਖਾਈ ਦੇ ਰਿਹਾ ਕਿਸ ਤਰੀਕੇ ਦੇ ਨਾਲ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, ਯਾਨੀ ਕਿ ਪੁੱਤ ਦਾ ਬਦਲਾ ਮਾਂ ਤੋਂ ਲੈ ਲਿਆ ਗਿਆ ਏ ਔਰ jaggu bhagwanpuria ਦੀ ਮਾਂ ਦੀ ਮੌਤ ਹੋ ਗਈ ਹੈ। ਉਸ ਦੇ ਨਾਲ ਗੱਡੀ ਚਲਾ ਰਹੇ ਡਰਾਈਵਰ ਦੀ ਵੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ, ਇਸ ਗੱਲ ਦੀ ਪੜਤਾਲ ਜਾਰੀ ਹੈ। ਪਹਿਲੀ ਜਾਣਕਾਰੀ ਦੇ ਮੁਤਾਬਕ ਇਹੀ ਲੱਗ ਰਿਹਾ ਹੈ ਕਿ ਪੁੱਤ ਦਾ ਬਦਲਾ ਕਿਸੇ ਨੇ ਮਾਂ ਤੋਂ ਲੈ ਲਿਆ ਹੈ ਔਰ ਇਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਨੇ। ਬਾਈਕ ਤੇ ਆਏ ਨੇ ਤੇ ਗੋਲੀਆਂ ਮਾਰ ਕੇ ਫਰਾਰ ਹੋ ਗਏ ਨੇ। ਫਿਲਹਾਲ ਕਿਵੇਂ ਹੋਈ ਹੈ ਘਟਨਾ, ਉਹ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਹਾਂਜੀ।
ਕੀ ਜਾਣਕਾਰੀ ਤੁਹਾਡੇ ਕੋਲ?
ਸਰ, ਇਹ ਮੇਰੇ ਕੋਲ ਇਹ ਪਹਿਲਾਂ ਇੱਕ ਕੇਸ ਆਇਆ ਨੌ ਪੱਚੀ ਦੇ ਟਾਈਮ 'ਤੇ, ਮਾਤਾ ਜੀ ਹੈ ਹਰਜੀਤ ਕੌਰ ਨਾਮ ਦੇ ਆ। ਇਹਨਾਂ ਹਾਂਜੀ, ਇਹਨਾਂ ਦੇ ਗਨ ਸ਼ੋਟਸ ਹੈਗੀਆਂ ਚਾਰ, ਇਹਨਾਂ ਦੇ ਐਂਟਰੀ ਵੂੰਡ ਹੈਗੀ ਆ ਗਨਸ ਦੇ, ਚਾਰ ਸੱਟਾਂ ਹੈਗੀਆਂ ਲੱਗੀਆਂ ਇਹਨਾਂ ਦੇ।
ਕਿਹੜਾ ਪਿੰਡ?
ਇੱਕ ਦੂਸਰਾ ਹੈ, ਉਹਨਾਂ ਦਾ ਨਾਂ ਕਰਨਵੀਰ ਹੈ, ਉਹਦੇ ਬਰੋਡ ਡੈਡ ਆਏ ਸਾਡੇ ਕੋਲ, ਉਹ ਵੀ ਗਨ ਸ਼ੋਟ ਦਾ ਹੈਗਾ।
ਕਿੰਨੇ ਕੁ ਇਹਨਾਂ ਦੇ ਬੁਲਟ ਕਿੰਨੇ ਕੁ ਲੱਗੇ?
ਹਾਂਜੀ, ਜਿਹੜੇ ਪਹਿਲਾਂ ਆਏ ਆ ਮਾਤਾ ਜੀ, ਇੱਕ ਨੇ ਲੇਡੀਜ਼ ਕੇਸ ਹੈ, ਉਹਨਾਂ ਦੇ ਚਾਰ ਲੱਗੀਆਂ ਹੈਗੀਆਂ, ਮੇਨ ਚਾਰ ਹੈ ਉਹਨਾਂ ਦੇ।
ਕਿੱਥੇ ਕਿੱਥੇ ਹੈ?
ਇੱਕ ਫੇਸ 'ਤੇ ਲੱਗੀ ਹੈ, ਇੱਕ ਛਾਤੀ 'ਤੇ ਲੱਗੀ ਹੈ, ਇੱਕ ਦੋ ਪੇਟ 'ਤੇ ਲੱਗੀਆਂ।
ਅੱਛਾ।
ਜਿਹੜਾ ਲੜਕਾ ਬਾਅਦ 'ਚ ਆਇਆ, ਇਹ ਬਰੋਡ ਡੈਡ ਹੈਗਾ। ਇਹਦੇ ਇੱਕ ਮੇਨ ਫੇਸ 'ਤੇ ਆ, ਇੱਕ ਸੱਜੀ ਬਾਜੂ 'ਤੇ ਆ, ਇਹ ਦੋ ਇਹਨਾਂ ਦੇ ਪੇਟ ਦੇ ਸੱਜੇ ਪਾਸੇ ਹੈਗੀਆਂ।
ਸਰ, ਇਹਨਾਂ ਦਾ ਪਿੰਡ ਕਿਹੜਾ ਹੈ?
ਜਿਹੜਾ ਪਹਿਲਾ ਪੇਸ਼ੈਂਟ ਲੇਡੀ ਪੇਸ਼ੈਂਟ ਹੈ, ਇਹਨਾਂ ਦਾ ਪੇਸ਼ੈਂਟ ਦਾ ਪਿੰਡ ਦਾ ਨਾਮ ਭਗਵਾਨਪੁਰ ਆ। ਦੂਸਰੇ ਜਿਹੜਾ ਪੇਸ਼ੈਂਟ ਹੈਗਾ ਜੈਂਟਸ ਹੈ, ਇਹਨਾਂ ਦੇ ਪਿੰਡ ਦਾ ਨਾਮ ਹੈਗਾ ਪੀਖੋ ਵਾਲੇ।
ਹੋਇਆ ਤੇ ਕਦੋਂ ਹੋਇਆ?
ਹੁਣੇ ਆਪਾਂ ਨੂੰ ਇਤਲਾਹ ਮਿਲੀ ਹੈ ਪੌਣੇ ਕੁ ਦਸ ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅ, ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਤੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ।
ਕਹਿੰਦੇ ਕਿ ਜੱਗੂ ਭਗਵਾਨ।
ਮੈਨੂੰ ਇਹ ਪੌਣੇ ਦਸ ਵਜੇ ਮਿਲੀ ਆ, ਪੂਰੇ ਮੈਂ ਦਸਾਂ ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਤੇ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਆ, ਅਜੇ ਕੋਈ ਕਲੀਅਰ ਨਹੀਂ ਆ, ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਆਪਾਂ।
ਇਹ ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ। ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ, ਅਸੀਂ ਵੈਰੀਫਾਈ ਕਰਾਂਗੇ।
ਕਿੰਨੀਆਂ ਮੌਤਾਂ ਹੋਈਆਂ, ਕਿੰਨੀਆਂ ਜ਼ਖਮੀ?
ਅਜੇ ਇੱਕ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸ। ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜ੍ਹੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਉਂਦੇ। ਠੀਕ ਹੈ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ, ਕਿਉਂਕਿ ਉਹ ਤੇ ਇਮੀ- ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਹੈ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ।
ਜਿਹੜਾ
ਉੱਥੇ ਅਸੀਂ ਜਸਟ ਹੁਣੇ ਹੀ ਸਿਟੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ, ਉਹਨੂੰ ਭੇਜਿਆ ਕਿ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ, ਜਿਹੜੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ, ਕਿੰਨੀਆਂ ਗੋਲੀਆਂ ਵੱਜੀਆਂ।
ਮਿਲੀ ਆ, ਉਹ ਉਹਦੇ ਤੇ ਕਿੰਨੀਆਂ ਗੋਲੀਆਂ?
ਹਾਂਜੀ।
ਜਿਹੜੀ ਡੈਡ ਬੋਡੀ ਮਿਲੀ, ਉਹ 'ਤੇ ਕਿੰਨੀਆਂ?
ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ ਜੀ।